ਸਾਡੇ ਪੰਜਾਬ ਦੀਆਂ ਤੇ ਪੂਰੇ ਦੇਸ਼ ਦੀਆਂ ਧੀਆਂ ਦਾ ਜੋ ਰਿਐਲਿਟੀ ਆ, ਉਹ ਅੱਜ ਦੇ ਯੁੱਗ ਦੀ ਦੱਸੀ ਗਈ ਹੈ ਪਿਕਚਰ ਦੇ ਵਿੱਚ। ਸਾਡੇ ਪੰਜਾਬ ਦਾ ਮਾਣ ਆ ਧੀਆਂ, ਔਰ ਧੀਆਂ ਨੂੰ ਜਿਹੜਾ ਸਤਿਕਾਰ ਆ, ਉਹ ਹਮੇਸ਼ਾ ਦਿੱਤਾ ਗਿਆ ਔਰ ਦਿੱਤਾ ਜਾਊਗਾ।
ਸੋ ਹੁਣ ਸਾਡੇ ਨਾਲ ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਮੌਜੂਦ ਨੇ। ਸਰ, ਮੂਵੀ ਦੇਖ ਕੇ ਆਏ ਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੀ, ਕੀ ਮੈਸੇਜ ਦਿੱਤਾ ਮੂਵੀ ਨੇ ਤੇ ਕਿਵੇਂ ਦੀ ਲੱਗੀ?
ਦੇਖੋ, ਪੰਜਾਬੀ ਜੋ ਸਾਡੇ ਪੰਜਾਬ ਦਾ ਵਿਰਸਾ ਵਾ, ਉਹ ਵਿਰਸੇ ਨੂੰ ਦਿਖਾਇਆ ਗਿਆ, ਔਰ ਸਾਡੇ ਪੰਜਾਬ ਦੀਆਂ ਤੇ ਪੂਰੇ ਦੇਸ਼ ਦੀਆਂ ਧੀਆਂ ਦਾ ਜੋ ਰਿਐਲਿਟੀ ਆ, ਉਹ ਅੱਜ ਦੇ ਯੁੱਗ ਦੀ ਦੱਸੀ ਗਈ ਹੈ ਪਿਕਚਰ ਦੇ ਵਿੱਚ। ਔਰ ਸਾਡੇ ਪੰਜਾਬ ਦਾ ਮਾਣ ਆ ਧੀਆਂ, ਔਰ ਧੀਆਂ ਨੂੰ ਜਿਹੜਾ ਸਤਿਕਾਰ ਆ, ਉਹ ਹਮੇਸ਼ਾ ਦਿੱਤਾ ਗਿਆ ਔਰ ਦਿੱਤਾ ਜਾਊਗਾ। ਔਰ ਇਹ ਪਿਕਚਰ ਦੇਖ ਕੇ ਬਹੁਤ ਮਨ ਨੂੰ ਐਂ ਲੱਗਿਆ ਵੀ ਕੁਛ ਅੱਜ ਵੀ ਉਹ ਰਿਐਲਿਟੀ ਦੇ ਵਿੱਚ ਦੇਖਣ ਨੂੰ, ਜੋ ਪਿਕਚਰ ਦੇਖ ਕੇ ਪਤਾ ਲੱਗਿਆ, ਉਹ ਦੇਖਣ ਨੂੰ ਮਿਲਦਾ ਵਾ। ਪਰ ਧੀਆਂ ਨਾਲੋਂ ਵੱਡਾ ਮਾਣ ਕੋਈ ਨਹੀਂ ਹੁੰਦਾ। ਇਹ 'ਚ ਦਿਖਾਇਆ ਵੀ ਧੀਆਂ ਮੁੰਡਿਆਂ ਨਾਲੋਂ ਅੱਗੇ ਨੇ।
ਸੋ ਹੁਣ ਸਾਡੇ ਨਾਲ ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਮੌਜੂਦ ਨੇ। ਸਰ, ਮੂਵੀ ਦੇਖ ਕੇ ਆਏ ਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੀ, ਕੀ ਮੈਸੇਜ ਦਿੱਤਾ ਮੂਵੀ ਨੇ ਤੇ ਕਿਵੇਂ ਦੀ ਲੱਗੀ?
ਦੇਖੋ, ਪੰਜਾਬੀ ਜੋ ਸਾਡੇ ਪੰਜਾਬ ਦਾ ਵਿਰਸਾ ਵਾ, ਉਹ ਵਿਰਸੇ ਨੂੰ ਦਿਖਾਇਆ ਗਿਆ, ਔਰ ਸਾਡੇ ਪੰਜਾਬ ਦੀਆਂ ਤੇ ਪੂਰੇ ਦੇਸ਼ ਦੀਆਂ ਧੀਆਂ ਦਾ ਜੋ ਰਿਐਲਿਟੀ ਆ, ਉਹ ਅੱਜ ਦੇ ਯੁੱਗ ਦੀ ਦੱਸੀ ਗਈ ਹੈ ਪਿਕਚਰ ਦੇ ਵਿੱਚ। ਔਰ ਸਾਡੇ ਪੰਜਾਬ ਦਾ ਮਾਣ ਆ ਧੀਆਂ, ਔਰ ਧੀਆਂ ਨੂੰ ਜਿਹੜਾ ਸਤਿਕਾਰ ਆ, ਉਹ ਹਮੇਸ਼ਾ ਦਿੱਤਾ ਗਿਆ ਔਰ ਦਿੱਤਾ ਜਾਊਗਾ। ਔਰ ਇਹ ਪਿਕਚਰ ਦੇਖ ਕੇ ਬਹੁਤ ਮਨ ਨੂੰ ਐਂ ਲੱਗਿਆ ਵੀ ਕੁਛ ਅੱਜ ਵੀ ਉਹ ਰਿਐਲਿਟੀ ਦੇ ਵਿੱਚ ਦੇਖਣ ਨੂੰ, ਜੋ ਪਿਕਚਰ ਦੇਖ ਕੇ ਪਤਾ ਲੱਗਿਆ, ਉਹ ਦੇਖਣ ਨੂੰ ਮਿਲਦਾ ਵਾ। ਪਰ ਧੀਆਂ ਨਾਲੋਂ ਵੱਡਾ ਮਾਣ ਕੋਈ ਨਹੀਂ ਹੁੰਦਾ। ਇਹ 'ਚ ਦਿਖਾਇਆ ਵੀ ਧੀਆਂ ਮੁੰਡਿਆਂ ਨਾਲੋਂ ਅੱਗੇ ਨੇ।
ਸੋ ਹੁਣ ਸਾਡੇ ਨਾਲ ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਮੌਜੂਦ ਨੇ। ਸਰ, ਮੂਵੀ ਦੇਖ ਕੇ ਆਏ ਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੀ, ਕੀ ਮੈਸੇਜ ਦਿੱਤਾ ਮੂਵੀ ਨੇ ਤੇ ਕਿਵੇਂ ਦੀ ਲੱਗੀ?
ਦੇਖੋ, ਪੰਜਾਬੀ ਜੋ ਸਾਡੇ ਪੰਜਾਬ ਦਾ ਵਿਰਸਾ ਵਾ, ਉਹ ਵਿਰਸੇ ਨੂੰ ਦਿਖਾਇਆ ਗਿਆ, ਔਰ ਸਾਡੇ ਪੰਜਾਬ ਦੀਆਂ ਤੇ ਪੂਰੇ ਦੇਸ਼ ਦੀਆਂ ਧੀਆਂ ਦਾ ਜੋ ਰਿਐਲਿਟੀ ਆ, ਉਹ ਅੱਜ ਦੇ ਯੁੱਗ ਦੀ ਦੱਸੀ ਗਈ ਹੈ ਪਿਕਚਰ ਦੇ ਵਿੱਚ। ਔਰ ਸਾਡੇ ਪੰਜਾਬ ਦਾ ਮਾਣ ਆ ਧੀਆਂ, ਔਰ ਧੀਆਂ ਨੂੰ ਜਿਹੜਾ ਸਤਿਕਾਰ ਆ, ਉਹ ਹਮੇਸ਼ਾ ਦਿੱਤਾ ਗਿਆ ਔਰ ਦਿੱਤਾ ਜਾਊਗਾ। ਔਰ ਇਹ ਪਿਕਚਰ ਦੇਖ ਕੇ ਬਹੁਤ ਮਨ ਨੂੰ ਐਂ ਲੱਗਿਆ ਵੀ ਕੁਛ ਅੱਜ ਵੀ ਉਹ ਰਿਐਲਿਟੀ ਦੇ ਵਿੱਚ ਦੇਖਣ ਨੂੰ, ਜੋ ਪਿਕਚਰ ਦੇਖ ਕੇ ਪਤਾ ਲੱਗਿਆ, ਉਹ ਦੇਖਣ ਨੂੰ ਮਿਲਦਾ ਵਾ। ਪਰ ਧੀਆਂ ਨਾਲੋਂ ਵੱਡਾ ਮਾਣ ਕੋਈ ਨਹੀਂ ਹੁੰਦਾ। ਇਹ 'ਚ ਦਿਖਾਇਆ ਵੀ ਧੀਆਂ ਮੁੰਡਿਆਂ ਨਾਲੋਂ ਅੱਗੇ ਨੇ।
ਸੋ ਹੁਣ ਸਾਡੇ ਨਾਲ ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਮੌਜੂਦ ਨੇ। ਸਰ, ਮੂਵੀ ਦੇਖ ਕੇ ਆਏ ਹੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੀ, ਕੀ ਮੈਸੇਜ ਦਿੱਤਾ ਮੂਵੀ ਨੇ ਤੇ ਕਿਵੇਂ ਦੀ ਲੱਗੀ?
ਦੇਖੋ, ਪੰਜਾਬੀ ਜੋ ਸਾਡੇ ਪੰਜਾਬ ਦਾ ਵਿਰਸਾ ਵਾ, ਉਹ ਵਿਰਸੇ ਨੂੰ ਦਿਖਾਇਆ ਗਿਆ ਔਰ ਸਾਡੇ ਪੰਜਾਬ ਦੀਆਂ ਤੇ ਪੂਰੇ ਦੇਸ਼ ਦੀਆਂ ਧੀਆਂ ਦਾ ਜੋ ਰਿਐਲਿਟੀ ਆ, ਉਹ ਅੱਜ ਦੇ ਯੁੱਗ ਦੀ ਦੱਸੀ ਗਈ ਹੈ ਪਿਕਚਰ ਦੇ ਵਿੱਚ। ਔਰ ਸਾਡੇ ਪੰਜਾਬ ਦਾ ਮਾਣ ਆ ਧੀਆਂ, ਔਰ ਧੀਆਂ ਨੂੰ ਜਿਹੜਾ ਸਤਿਕਾਰ ਆ ਉਹ ਹਮੇਸ਼ਾ ਦਿੱਤਾ ਗਿਆ ਔਰ ਦਿੱਤਾ ਜਾਊਗਾ। ਔਰ ਇਹ ਪਿਕਚਰ ਦੇਖ ਕੇ ਬਹੁਤ ਮਨ ਨੂੰ ਐਂ ਲੱਗਿਆ ਵੀ ਕੁਛ ਅੱਜ ਵੀ ਉਹ ਰਿਐਲਿਟੀ ਦੇ ਵਿੱਚ ਦੇਖਣ ਨੂੰ, ਜੋ ਪਿਕਚਰ ਦੇਖ ਕੇ ਪਤਾ ਲੱਗਿਆ, ਉਹ ਦੇਖਣ ਨੂੰ ਮਿਲਦਾ ਵਾ। ਪਰ ਧੀਆਂ ਨਾਲੋਂ ਵੱਡਾ ਮਾਣ ਕੋਈ ਨਹੀਂ ਹੁੰਦਾ। ਇਹ 'ਚ ਦਿਖਾਇਆ ਵੀ ਧੀਆਂ ਮੁੰਡਿਆਂ ਨਾਲੋਂ ਅੱਗੇ ਨੇ।